ਆ ਦਲੇਰਾ ਇਹ ਨਵੇਂ ਪਿੰਡ ਵਾਲਾ, ਇਹ ਚੰਗੇ ਚੰਗੇ ਟੌਪ ਟੌਪ ਦੇ ਰੇਡਰ ਡੱਕ ਦਿੰਦਾ ਪਤੰਦਰ। ਉਹ ਚੰਗੇ ਚੰਗੇ ਟੌਪ ਟੌਪ ਦੇ ਰੇਡਰ ਡੱਕ ਦਿੰਦਾ ਹੈ। ਰੇਡਰ ਤਕੜਾ ਜਿਹੜਾ ਪੱਧਰੀ ਦੀ ਟੀਮ ਦੇ ਲਈ ਪੁਆਇੰਟ ਜੋੜ ਗਿਆ ਹੈ। ਛਿੱਕੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਜਾ ਰਿਹਾ ਹੈ। ਖੁੰਝ ਜੇ ਉਹ ਕਾਹਦਾ ਹਥਿਆਰ।
ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰ ਜੇ ਵਾਰ। ਲਓ ਵਾਰ ਕੀਤਾ ਹੋਇਆ ਛਿੱਕੂ ਦੀ ਰੇਡ ਨੂੰ ਹੁਣ ਕੌਣ ਰੋਕੂ? ਗੱਲ ਸਮੇਂ ਤੇ ਹੈ। ਮੀਤ ਕਹਿੰਦੇ ਮਹਿੰਦੀਪੁਰੀਆ, ਲੱਕ ਦਾ ਕਹਿੰਦੇ ਕਲੇਵਾ ਭਰ ਗਿਆ। ਚਮਕੌਰ ਸੁਰ ਸਿੰਘ ਵਾਲੇ ਦਾ ਫੈਸਲਾ ਪੁਆਇੰਟ ਹੈ ਕਿ ਮੁੜਕੋ ਮੁੜਕ ਹੋ ਗਿਆ ਏ। ਸਾਹਮਣੇ ਲੱਗਦਾ ਹੋਇਆ ਜੋੜ, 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 ਜੋੜ। ਆਹ ਮੁੰਡਾ ਵੀ ਕਹਿੰਦੇ ਸਿਰੇ ਦਾ ਜਾਫੀ, ਸਿਰੇ ਦਾ ਜਾਫੀ। ਲਓ ਪੁਆਇੰਟ ਕਹਿੰਦੇ
ਦਿਆਲਪੁਰ ਦੇ ਇਲਾਕੇ ਵਾਲਾ ਕਬੱਡੀ ਪਾ ਰਿਹਾ ਹੈ। ਭਿੰਦੂ ਫੌਜੀ ਸਾਹਿਬ ਜੋ ਮੈਂਬਰ ਪੰਚਾਇਤ ਵੀ ਨੇ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ, ਮਾਣ ਸਤਿਕਾਰ ਪੁੱਜਦਾ ਕਰ ਗਏ ਆ ਭਿੰਦੂ ਫੌਜੀ ਹੋਣੇ। ਵੱਡੇ ਸਤਿਕਾਰ। ਪਾਲੇ ਦੀ ਟੱਕਰ ਹੈ ਸਾਂਗਣੇ ਪਿੰਡ ਵਾਲੇ ਦੇ। ਪਰ
ਅੱਖਾਂ ਵਾਲੇ ਪੱਟਾਂ ਤੇ ਥਾਪੀਆਂ ਲਾਉਂਦੇ ਆ। ਆ ਗੁਰਜੰਟ ਕਹਿੰਦੇ ਮਾਂਗੇ ਸਰਾਏ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਜਿੰਨੇ ਜੱਫੇ ਓਨੇ 2-200 ਦੇ ਮਾਣ ਚੇਅਰਮੈਨ ਗੁਰਸੇਵਕ ਸਿੰਘ ਸ਼ੇਖ ਸਾਹਿਬ ਨੇ ਐਲਾਨ ਕਰਾ ਦਿੱਤੇ ਆ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਲਓ ਮੁੰਡੇ ਦਾ ਵੇਖੋ ਗੁੰਦਵਾਂ ਜਿਹਾ ਸਰੀਰ ਹੈ, ਗਲ ਵਿੱਚ ਕਾਲੀ ਗਾਨੀ ਪਾਈ ਹੈ ਕਿ ਕਾਲੀ ਗਾਨੀ ਲਈ ਸੰਗਰੂਰ ਤੋਂ, ਘੋਲੀਏ ਦਾ ਦੀਪਾ ਵੇਂਹਦਾ ਰਿਹਾ ਦੂਰ ਤੋਂ। ਮੈਨੂੰ ਲੱਗਦਾ ਗੁੱਟ ਕਿੰਨੇ ਫੜ ਲਿਆ। ਇਹ ਗੁੱਜਰ ਹੈ, ਇਹ ਗੁੱਜਰ ਹੈ, ਇਹ ਗੁੱਜਰ ਹੈ ਮੁੰਡੇ ਪਿੰਡ ਵਾਲਾ, ਜਿੱਥੋਂ ਦੇ ਕਥਾਵਾਚਕ ਭਾਈ ਬਾਬਾ ਬੰਤਾ ਸਿੰਘ ਜੀ ਦੀਆਂ ਸਿਫਤਾਂ ਹੁੰਦੀਆਂ ਉਸ ਪਿੰਡੋਂ। ਆ ਕਹਿੰਦੇ ਗੁੱਜਰ ਸੱਦਿਆ, ਗੁੱਜਰ ਦਾ ਸੱਦਿਆ ਹੀ ਜੱਫੇ ਲਾਉਣ ਨੂੰ
ਇਹ ਗੁੱਜਰ ਹੈ ਮਲਕਿਆ, ਗੁੱਟ ਦਾ ਬਾਹਲਾ ਪੱਕਾ ਫੜਾਕੂ ਪਤੰਦਰ। ਇਹ ਗੁੱਟ ਦਾ। ਹੁਣ ਚਾਰ ਸਟਾਪਰਾਂ ਦੇ ਵਿੱਚੋਂ ਪੱਧਰੀ ਵਾਲਾ ਨਵ ਲੱਗਾ ਟੁੱਟ ਟੁੱਟ ਟੁੱਟ, ਠੋਕ ਦੇ ਗਿੱਟਾਂ ਵਿੱਚ ਟੋਪੀ ਵਾਲੇ ਕਿੱਲ ਕਰਾਤੀ ਧੰਨ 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 ਧੰਨ। ਜੋਬਣਾ ਜੋਬਣਾ ਭਿੜ ਗਈ ਜਵਾਨੀ ਆ ਦੋਹਾਂ ਮੁੰਡਿਆਂ ਦੀ ਉਮਰ। ਇਹ 19 ਤੇ ਇੱਕ ਦੀ 22 ਸਾਲ ਹੈ, ਇੱਕ ਦੀ 19, ਜਿੰਨੇ ਜੱਫਾ ਲਾਇਆ 19 ਸਾਲ ਦੇ ਵਿੱਚ ਹੈ ਤੇ ਜਿਹਨੂੰ ਲੱਗ ਚੁੱਕਿਆ ਉਹ 22 ਸਾਲ ਦੇ ਵਿੱਚ ਹੈ।
22 ਸਾਲ ਹੈ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਇਹ ਕਿੰਨੇ ਬੋਲ ਬੋਲੇ? ਸਿੱਧੂ ਮੂਸੇਵਾਲੇ ਨੇ ਬੋਲੇ ਆ। ਮੈਨੂੰ ਲੱਗਦਾ ਮੋਹਿਤ, ਮੋਹਿਤ ਰੋਕਣ ਦਾ ਯਤਨ ਕਰਦਾ, ਜਿਹਨੇ ਕਿਤੇ ਗੀਤਾਂ ਦੇ ਵਿੱਚ ਐ ਗੱਲਾਂ ਕਰਾਈਆਂ ਕਿ ਕਲਮ ਨਹੀਂ ਰੁਕਣੀ, ਨਿੱਤ ਨਵਾਂ ਗਾਣਾ ਆਉਣੇ ਜਾਂਦਾ। ਨਵ ਟੌਪ ਦੇ ਜੱਫੇ ਲਾਉਣਾ ਚਾਹੁੰਦਾ, ਪ੍ਰੇਮਾ ਵੀ ਤਿਆਰ ਆ। ਕਹਿੰਦੇ ਮੀਤ, ਇਹ ਮਹਿੰਦੀਪੁਰੀਆ, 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 ਮਹਿੰਦੀਪੁਰੀਆ। ਮੈਨੂੰ ਲੱਗਦਾ ਬੱਲੇ ਕਰਾਊ, ਪਰ ਨਹੀਂ ਪੁਆਇੰਟ ਜਿਹੜਾ।
ਆਓ ਬੱਲੇ ਬੱਲੇ ਕਮਾਲ ਗੁੱਜਰ, ਗੁੱਜਰਾਂ ਦੇ ਸਾਡੇ ਪਿੰਡ ਦਾ ਵੀ ਨਾਂ ਆਹ ਮੁੰਡੇ ਨੇ ਬੁਲਾਇਆ ਕਈ ਵਾਰ ਸਪੀਕਰਾਂ ਦੇ ਵਿੱਚੋਂ। ਗੁੱਜਰ ਤੇ ਮੋਹਿਤ, ਗੁੱਜਰ ਤੇ ਮੋਹਿਤ, ਗੁੱਜਰ ਤੇ ਮੋਹਿਤ, ਗੁੱਜਰ ਤੇ ਮੋਹਿਤ। ਆਓ ਜਾਂਦਾ ਤਗੜੀ ਕਬੱਡੀ ਪਾ, ਦੁੱਲਾ ਆ ਗਿਆ ਮੁਲਖਿਆ। ਔਰ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੇ। ਮਾਂਗਾ ਸਾਹਿਬ ਵਾਲੇ ਪਾ ਲਿਆ 500 ਨੂੰ ਹੱਥ ਲੱਗਦਾ, ਪੈ ਗਿਆ 500 ਨੂੰ ਹੱਥ।
ਇਹ ਸ਼ੇਖਾਂ ਦਾ ਕਲੱਬ ਤੇ ਮਾਂਗਾ ਸਰਾਏ ਦਾ ਕਲੱਬ, ਇਹ ਜੁਆਇੰਟ ਕੀਤੇ ਹੋਏ ਖੇਡਦੇ ਆ। ਆਹ ਪਿਆਰ ਹੁੰਦੇ ਪਲੇਅਰਾਂ ਦੇ, ਕਿਉਂਕਿ ਕਬੱਡੀ ਦੇ ਵਿੱਚ ਆਏ ਨੂੰ ਹੋਏ ਆ ਤੇ ਜੱਫੇ ਮਿਲਖਾ ਅਨੇਕਾਂ ਲਾਉਣ ਲੱਗ ਪਿਆ। ਇਹ ਕਬੱਡੀ ਨਵੇਂ ਮੁੰਡੇ ਟੌਪ ਦੀ ਖੇਡਦੇ ਆ, ਪਰ ਭੇਜੇ ਨੂੰ ਤਜਰਬਾ ਬਾਹਲਾ ਹੈ। ਆਓ ਗਿਆ ਭੇਜਾ ਲੱਗਦਾ, ਪਰ ਉਹ ਮੁੰਡਾ ਕਹਿੰਦੇ ਬਹਿ ਜਾ ਬਹਿ ਜਾ ਕਰਵਾ ਗਿਆ ਹੈ।
ਆਓ ਕਹਿੰਦੇ ਮੁੰਡਾ ਕਹਿੰਦੇ ਬਹਿ ਜਾ ਬਹਿ ਜਾ ਕਰਾ ਗਿਆ ਹੈ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲਓ, ਇਹ ਕਹਿੰਦੇ ਗੋਲ ਮਟੋਲ ਜਿਹਾ ਹੈ, ਜਿਹਨੇ ਕਬੱਡੀ ਪਾਈ ਹੋਈ ਹੈ ਸਾਹਮਣੇ।